ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜੀ ਬਾਤ ਦਾ। ਇੱਕ ਰਾਜਾ ਸੀ, ਉਹ ਕਿਸੇ ਜੋਤਸ਼ੀ ਕੋਲ ਗਿਆ ਵੀ ਮੈਨੂੰ ਕੋਈ ਮੇਰੇ ਵਿਆਹ ਦਾ ਸੰਜੋਗ ਦੱਸੋ, ਕਦੋਂ ਦਾ ਯੋਗ ਹੈ, ਕਿਵੇਂ ਹੈ। ਤਾਂ ਉਹ ਜੋਤਸ਼ੀ ਕਹਿਣ ਲੱਗਿਆ ਵੀ ਮਹਾਰਾਜ, ਤੁਹਾਡਾ ਤਾਂ ਸੱਠ ਸਾਲ ਦੀ ਉਮਰ ਤੇ ਵਿਆਹ ਹੋਊਗਾ, ਵੀ ਉਦੋਂ ਪਹਿਲਾਂ ਤੁਹਾਡਾ ਕੋਈ ਜੋੜ ਨਹੀਂ ਬਣਦਾ ਕਿਤੇ, ਉਦੋਂ ਵੀ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਜਿਹੜੀ ਕੁੜੀ ਨਾਲ ਤੁਹਾਡਾ ਵਿਆਹ ਹੋਊਗਾ ਉਹ ਮਹਿ ਰਾਜੇ ਦੀ ਧੀ ਹੋਊਗੀ, ਚੰਗੇ ਘਰਾਣੇ ਦੀ, ਮਹਿਲਾਂ ਚੋਂ ਹੀ ਆਊਗੀ, ਵੀ ਉਹ ਆਪ ਹੀ ਤੁਹਾਡੇ ਕੋਲ ਆਊਗੀ ਜਦੋਂ ਤੁਸੀਂ ਸੱਠ ਸਾਲ ਦੇ ਹੋ ਗਏ। ਭਾਈ ਵਗ ਗਿਆ ਤਾਂ ਸੁਣ ਕੇ ਹੋ ਗਿਆ ਤਾਂ ਡਾਊਨ ਵੀ ਸੱਠ ਸਾਲ ਦਾ ਉਮਰ 'ਚ ਮੇਰਾ ਵਿਆਹ ਹੋਊ। ਤਾਂ ਉੱਧਰੋਂ ਭਾਈ ਰਾਜੇ ਦੇ ਕਿਸੇ ਹੋਰ ਦੇ ਉਹ ਕੁੜੀ ਨੇ ਜਨਮ ਲੈ ਲਿਆ। ਤਾਂ ਜਦੋਂ ਜਨਮ ਲੈ ਲਿਆ, ਹੁਣ ਉਹਦੇ ਇਕੱਲੀ ਹੋਈ ਕੁੜੀ ਰਾਜੇ ਦੇ, ਹੋਰ ਕੋਈ ਔਲਾਦ ਨਾ। ਮੱਥੇ 'ਤੇ ਉਹਦੇ ਚੰਦਰਮਾ, ਪੈਰ 'ਚ ਕੁੜੀ ਦੇ ਪਦਮ, ਜਿੱਥੇ ਜਾਵੇ ਚਾਨਣ ਹੀ ਚਾਨਣ ਕਰ ਦਿਆ ਕਰੇ। ਤਾਂ ਹੁਣ ਭਾਈ ਦਿਨੋਂ ਦਿਨ ਦਿਨੋਂ ਦਿਨ ਨੌਜਵਾਨ ਹੋ ਗਈ ਕੁੜੀ। ਤਾਂ ਕਹਿਣ ਲੱਗੀ ਆਪਦੀ ਮਾਂ ਨੂੰ ਵੀ ਮਾਂ, ਮੈਨੂੰ ਮੈਂ ਤਾਂ ਸ਼ਿਕਾਰ ਖੇਲਣ ਜਾਇਆ ਕਰੂੰਗੀ। ਉਹ ਕਹਿਣ ਲੱਗੀ ਵੀ, ਮਾਂ ਕਹਿਣ ਲੱਗੀ ਵੀ ਨਾ ਪੁੱਤ, ਤੈਨੂੰ ਮੈਂ ਤੋਰਦੀ ਨਹੀਂ ਕਿਤੇ। ਕੁੜੀ ਕਹਿੰਦੀ ਮੈਨੂੰ ਪਤਾ ਵੀ ਤੂੰ ਡਰਦੀ ਐ, ਵੀ ਜਿੱਥੇ ਜਾਂਦੀ ਐ ਚਾਨਣ ਹੁੰਦਾ। ਕਹਿੰਦੀ ਤੂੰ ਐਂ ਕਰ ਵੀ ਮੈਨੂੰ ਇੱਕ ਲੈਦਰ ਦਾ ਸੂਟ ਸਮਾ ਦੇ, ਚਮੜੇ ਦਾ, ਬਸ ਮੇਰੀਆਂ ਅੱਖਾਂ ਅੱਖਾਂ ਨੰਗੀਆਂ ਹੋਣ, ਬਾਕੀ ਮੇਰਾ ਸਾਰਾ ਸਰੀਰ ਢਕਿਆ ਹੋਵੇ। ਭਾਈ ਕਰਾਤਾ ਤੇ ਉਹਦੇ ਪਿਓ ਨੇ ਪੌਣਾ ਹਾਰੀ ਘੋੜਾ ਲੈਤਾ ਜਿਹੜਾ ਹਵਾ 'ਚ ਹੀ ਉੱਡਦਾ। ਹੁਣ ਜਾਂਦੀ ਹੈ ਸ਼ਿਕਾਰ 'ਤੇ, ਉੱਧਰੋਂ ਉਹ ਰਾਜਾ ਜਾਂਦਾ, ਤਾਂ ਕੁੜੀ ਮੂਹਰੇ, ਉਹ ਰਾਜਾ ਵੀਹ ਪੰਜਾਹ ਕਦਮ ਪਿੱਛੇ। ਰਾਜੇ ਨੇ ਕੋਈ ਮਿਰਗ ਦੇਖ ਲਿਆ, ਉਹਦੇ ਮਗਰ ਘੋੜਾ ਲਾਇਆ, ਕੁੜੀ ਵੀ ਦੇਖ ਰਹੀ ਹੈ।
ਉਹ ਤੋਂ ਮਾਰਿਆ ਨਾ ਗਿਆ। ਤਾਂ ਉਹ ਕੁੜੀ ਨੇ ਸੋਚਿਆ ਵੀ ਲੈ ਮੈਂ ਮਾਰ ਕੇ ਦੇ ਦਿੰਦੀ ਹਾਂ। ਉਹਨੇ ਭਾਈ ਕੁੜੀ ਨੇ ਮੂਹਰਦੀ ਜਾ ਕੇ ਮੌਕਾ ਦੇਖਿਆ ਉਵੇਂ, ਉਹਨੇ ਜਾ ਕੇ ਉਹ ਮਾਰ ਲਿਆ ਹਿਰਨ, ਮਿਰਗ ਮਾਰ ਕੇ ਉਹਨੂੰ ਆ ਕੇ ਕਹਿਣ ਲੱਗੀ ਵੀ ਆਹ ਫੜੋ ਤੁਹਾਡਾ ਸ਼ਿਕਾਰ। ਉਹ ਕਹਿੰਦਾ ਮਾਰ ਕੇ ਤਾਂ ਤੂੰ ਲੈ ਕੇ ਆਈ ਹੈ, ਤੇਰਾ। ਉਹ ਕਹਿੰਦੀ ਨਹੀਂ ਵੀ ਮੈਂ ਤਾਂ ਤੁਹਾਡਾ ਸਮਝ ਕੇ ਮਾਰਿਆ, ਵੀ ਚੱਲ ਥੋਤੋਂ ਇਹ ਖਿਸ ਖਿਸਕ ਜਾਂਦਾ, ਨਹੀਂ ਮੈਂ ਮਾਰਤਾ, ਵੀ ਤਾਂ ਮੈਂ ਤਾਂ ਤੁਹਾਡੇ ਵਾਸਤੇ ਮਾਰਿਆ, ਤੁਹਾਨੂੰ ਲੈਣਾ ਪਊਗਾ। ਤਾਂ ਉਹ ਕਹਿਣ ਲੱਗਿਆ ਵੀ ਫਿਰ ਇਹਨੂੰ ਮੈਂ ਇਕੱਲਾ ਨਹੀਂ ਖਾਂਦਾ, ਤੈਨੂੰ ਵੀ ਨਾਲ ਖਾਣਾ ਪਊਗਾ। ਚਲੋ ਉਹ ਕਹਿੰਦੀ ਕੋਈ ਨਾ ਖਾ ਲੂੰਗੀ। ਮੁੜ ਗਏ ਘਰ ਨੂੰ, ਰਾ ਉਹ ਰਾਜੇ ਦੇ ਘਰੇ ਚਲੇ ਗਏ। ਉਹਦੇ ਮਹਿਲਾਂ 'ਚ ਗਏ ਤਾਂ ਸਾਫ਼ ਸੂਫ ਕਰਿਆ ਉਹਨਾਂ ਨੇ, ਮਾਰ ਕੇ ਵੱਢ ਟੁੱਕ ਕੇ ਉਹ ਅਤੇ ਬਣਾ ਲਿਆ। ਬਣਾ ਕੇ ਉਹ ਕਹਿਣ ਲੱਗੀ ਕੁੜੀ ਵੀ ਮੈਂ ਖਾਊਂ ਜ਼ਰੂਰ ਪਰ ਇੱਥੇ ਨਹੀਂ ਖਾਂਦੀ, ਮੈਨੂੰ ਭਾਂਡੇ 'ਚ ਪਾ ਕੇ ਦੇ ਦਿਓ। ਭਾਈ ਉਹਨੇ ਭਾਂਡੇ 'ਚ ਪਾ ਕੇ ਉਹਨੂੰ ਦੇਤਾ, ਉਹ ਆਪਦੇ ਘਰ ਨੂੰ ਲਈ ਗਈ। ਜਾ ਕੇ ਉਹਨੇ ਆਪਦੀ ਮਾਂ ਤੋਂ ਖਾਣਾ ਮੰਗਿਆ, ਉਹਦੇ ਨਾਲ ਖਾ ਲਿਆ। ਹੁਣ ਜਦੋਂ ਰੋਜ਼ ਹੀ ਐਂ ਕਰਦੇ ਨੇ ਤਾਂ ਉਹ ਰਾਜਾ ਸੋਚਦਾ ਹੈ ਵੀ ਇਹ ਕੌਣ ਹੈ, ਵੀ ਇਹਦਾ ਪਤਾ ਕਰਾਂ, ਵੀ ਲੱਗਦੀ ਤਾਂ ਇਹ ਕਿਸੇ ਚੰਗੇ ਘਰ ਦੀ ਹੈ, ਵੀ ਮੂੰਹ ਕਿਉਂ ਢਕਿਆ। ਤਾਂ ਹੁਣ ਭਾਈ ਉਹ ਇੰਦਰ ਦੇ ਖਾੜੇ 'ਚ ਵਗ ਜਾਂਦਾ। ਉੱਥੇ ਜਾ ਕੇ ਉਹ ਦੂਰ ਬਾਹਰ ਬੈਠ ਕੇ ਦੇਖੀ ਜਾਂਦਾ। ਸਾਰਾ ਦਿਨ ਨਿਕਲ ਜਾਂਦਾ ਉਹਨੂੰ। ਤਾਂ ਇੰਦਰ ਨੇ ਉਹਨੂੰ ਬੁਲਾਇਆ। ਇੰਦਰ ਕਹਿਣ ਲੱਗਿਆ ਵੀ ਮੈਂ ਤੈਨੂੰ ਸਵੇਰ ਦਾ ਦੇਖਦਾ, ਤੂੰ ਭੁੱਖਣ ਭਾਣਾ ਬੈਠਾ ਉਰੇ, ਵੀ ਤੈਨੂੰ ਕੀ ਕੰਮ ਹੈ ਜਿਹੜਾ ਤੂੰ ਇੱਥੇ ਆ ਕੇ ਸਾਰੀ ਦਿਹਾੜੀ ਲਾਤੀ ਤੈਂ, ਕੁਛ ਅੰਦਰ ਨਹੀਂ ਆਇਆ, ਕਿਸੇ ਨੂੰ ਬੁਲਾਇਆ ਨਹੀਂ, ਕੋਈ ਮੰਗਿਆ ਨਹੀਂ, ਕੁਛ ਖਾਧਾ ਨਹੀਂ, ਪੀਤਾ ਨਹੀਂ। ਉਹ ਕਹਿਣ ਲੱਗਿਆ ਵੀ ਮਹਾਰਾਜ ਇੱਕ ਕਹਾਣੀ ਹੈ ਮੇਰੀ। ਉਹਨੂੰ ਦੱਸਿਆ ਉਹਨੇ ਸਾਰਾ ਕੁਛ। ਇੰਦਰ ਪਹਿਲਾਂ ਹੀ ਜਾਣੀ ਜਾਣ ਸੀ, ਇੰਦਰ ਦੇਵਤਾ। ਤਾਂ ਉਹ ਕਹਿਣ ਲੱਗਿਆ ਵੀ ਤੂੰ ਐਂ ਕਰ, ਆ ਮੈਂ ਤੈਨੂੰ ਦੋ ਗੋਲੀਆਂ ਦਿੰਨਾ, ਤੇਰੇ ਵਾਸਤੇ ਇਹ ਗੋਲੀਆਂ ਨੇ, ਵੀ ਇਹ ਨਾਲੇ ਤਾਂ ਤੇਰਾ ਕੰਮ ਕਰਿਆ ਕਰਨਗੀਆਂ, ਨਾਲੇ ਤੂੰ ਜਿਹੜਾ ਕੁਛ ਵੀ ਕਰਾਉਣਾ ਕਰਵਾ ਲਿਆ ਕਰੀ ਇਹਨਾਂ ਤੋਂ ਕੰਮ। ਉਹ ਕਹਿਣ ਲੱਗਿਆ ਵੀ ਠੀਕ ਹੈ। ਉਹ ਲੈ ਗਿਆ ਭਾਈ। ਲੱਗਿਆ ਤਾਂ ਹੁਣ ਫੇਰ ਜਾਂਦੇ ਨੇ ਉਵੇਂ ਹੀ ਸ਼ਿਕਾਰ 'ਤੇ, ਉੱਧਰੋਂ ਕੁੜੀ ਆਉਂਦੀ ਆ, ਟਾਈਮ ਬੰਨ੍ਹ ਲਿਆ ਵੀ ਦਸ ਵਜੇ ਨਿਕਲਿਆ ਕਰੋ ਘਰੋਂ, ਉਸੇ ਟਾਈਮ 'ਤੇ ਕੁੜੀ ਆ ਜਾਂਦੀ ਹੈ। ਉਹ ਜਾਂਦੇ ਨੇ ਤਾਂ ਹੁਣ ਜਦੋਂ ਸ਼ਿਕਾਰ ਲੈ ਕੇ ਆਉਂਦੇ ਨੇ, ਉਵੇਂ ਹੀ ਮਿਲ ਵੰਡ ਕੇ ਖਾਂਦੇ ਨੇ। ਹੁਣ ਉਹ ਗੋਲੀਆਂ ਬਣਾਈਆਂ ਨੇ ਜਿਹੜੀਆਂ ਇੰਦਰ ਦੇਵਤਾ ਨੇ ਭੇਜੀਆਂ ਨੇ, ਉਹ ਬਣਾ ਕੇ ਦਿੰਦੀਆਂ ਨੇ ਸਾਰਾ ਕੰਮ ਕਰਕੇ। ਅਤੇ ਫਿਰ ਉਹਨਾਂ ਨੂੰ ਕਹਿਣ ਲੱਗਦਾ ਉਹ ਵੀ ਤੁਸੀਂ ਇਹਦੇ ਨਾਲ ਜਾਓ, ਇਹਦੀ ਇਹਦਾ ਧਿਆਨ ਰੱਖਿਓ ਵੀ ਇਹ ਆਪਦੇ ਕੱਪੜੇ ਲਾਹੂਗੀ, ਵੀ ਕਹੀ ਜਿਹੀ ਹੈ, ਕੌਣ ਹੈ ਇਹ। ਹੁਣ ਉਹ ਗਾਹਾਂ ਜਦੋਂ ਆਪਦੇ ਅੰਦਰ ਵੜਦੀ ਹੈ, ਜਿੰਦਾ ਖੋਲ੍ਹ ਕੇ ਵੜਦੀ ਹੈ, ਅਗਲਾ ਗਾਹਾਂ ਫੇਰ ਇੱਕ ਜਿੰਦਾ ਖੋਲ੍ਹਦੀ ਹੈ, ਤੀਜਾ ਫੇਰ ਖੋਲ੍ਹਦੀ ਹੈ, ਉਹ ਫੇਰ ਜਾ ਕੇ ਤਿੰਨ ਜਿੰਦੇ ਲਾਉਂਦੀ ਹੈ ਪਹਿਲਾਂ। ਤਾਂ ਭਾਈ ਉਹ ਉਹਨਾਂ ਤੋਂ ਬਾਹਰੋਂ ਹੀ ਭਾਂਡਾ ਫੜ ਲੈਂਦੀ ਹੈ। ਤਾਂ ਹੁਣ ਐਂ ਚੱਲਦਾ ਉਹਨਾਂ ਦਾ ਕੰਮ। ਉਹ ਸਮਝ ਨਹੀਂ ਆਉਂਦੀ। ਉਹ ਕਹਿੰਦੀਆਂ ਵੀ ਸਾਨੂੰ ਤਾਂ ਇਹ ਬਾਹਰ ਹੀ ਖੜ੍ਹਾ ਕੇ ਸਾਥੋਂ ਤਾਂ ਉੱਥੋਂ ਹੀ ਫੜ ਕੇ ਲੈ ਜਾਂਦੀ ਹੈ, ਵੀ ਸਾਨੂੰ ਤਾਂ ਪਤਾ ਨਹੀਂ ਲੱਗਦਾ, ਇਹ ਤਾਂ ਤਿੰਨ ਤਿੰਨ ਜਿੰਦੇ ਖੋਲ੍ਹਦੀ ਹੈ, ਲਾਉਂਦੀ ਹੈ। ਉਹ ਕਹਿਣ ਲੱਗਿਆ ਵੀ ਇਹ ਤਾਂ ਬੜਾ ਔਖਾ, ਫਿਰ ਆਪਾਂ ਇਹਦਾ ਪਤਾ ਕਿਵੇਂ ਕਰਾਂ। ਹੁਣ ਭਾਈ ਉਹ ਵੀ ਉੱਥੋਂ ਮਾਰ ਕੇ ਉਡਾਰੀ ਵਗ ਜਾਂਦੀਆਂ ਨੇ ਇੰਦਰ ਦੇਵਤਾ ਲਵੇ ਵੀ ਮਹਾਰਾਜ ਤੁਸੀਂ ਕਿੱਥੇ ਫਸਾਤਾ, ਨਾਲੇ ਤਾਂ ਸਾਨੂੰ ਇਹੋ ਜਿਹਾ ਮੀਟ ਮੂਟ ਬਣਾਉਣਾ ਪੈਂਦਾ ਵੀ ਨਾਲੇ ਉੱਥੇ ਪਤਾ ਨਹੀਂ ਲੱਗਦਾ ਸਾਨੂੰ ਉਹਦੀ ਰਾਖੀ ਭੇਜਦਾ ਵੀ ਕੌਣ ਹੈ। ਉਹ ਕਹਿਣ ਲੱਗਿਆ ਵੀ ਤੁਸੀਂ ਜਿਹੜਾ ਕੁਛ ਹੁੰਦਾ ਕਰੀ ਜਾਓ, ਇਹੀ ਐਂ ਚੱਲੂ, ਉਹਦਾ ਤਾਂ ਸੱਠ ਸਾਲ ਦੀ ਉਮਰ 'ਚ ਜਾ ਕੇ ਉਸੇ ਕੁੜੀ ਨਾਲ ਵਿਆਹ ਹੋਊ, ਇਹ ਮੈਂ ਤੁਹਾਨੂੰ ਦੱਸਤਾ, ਤੁਸੀਂ ਉਹਨੂੰ ਨਾ ਦੱਸਿਓ ਜਾ ਕੇ। ਇੰਦਰ ਦੇਵਤਾ ਕਹਿੰਦਾ ਵੀ ਇਹਨਾਂ ਦਾ ਮਿਲਣ ਤਾਂ ਸੱਠ ਸਾਲ ਦੀ ਉਮਰ 'ਚ ਹੋਊਗਾ, ਜਦੋਂ ਇਹ ਸੱਠ ਸਾਲ ਦਾ ਹੋ ਗਿਆ, ਇਸੇ ਕੁੜੀ ਨਾਲ ਇਹਦਾ ਵਿਆਹ ਹੋਊਗਾ, ਉਹ ਵੀ ਰਾਜੇ ਦੀ ਧੀ ਹੈ। ਚਲੋ ਜੀ, ਐਂ ਚੱਲੀ ਜਾਂਦਾ ਕੰਮ। ਇੱਕ ਦਿਨ ਕੀ ਹੋਇਆ, ਉੱਧਰੋਂ ਤਾਂ ਨਾ ਉਹ ਮੁੰਡੇ ਨੂੰ ਸ਼ਿਕਾਰ ਮਿਲਿਆ ਰਾਜੇ ਨੂੰ, ਨਾ ਉਹ ਰਾਜਕੁਮਾਰੀ ਨੂੰ ਮਿਲਿਆ। ਉਹ ਹਾਰ ਹੰਭ ਕੇ ਇੱਕ ਬਰੋਟੇ ਥੱਲੇ ਬਹਿ ਗਏ ਘੋੜੇ ਬੰਨ੍ਹ ਕੇ। ਬੈਠੇ ਹੋਏ ਤਾਂ ਉਹ ਕੁੜੀ ਸੋਚਦੀ ਹੈ, ਉਹਨੂੰ ਕਹਿੰਦੀ ਵੀ ਅੱਜ ਚੱਲ ਮੈਂ ਇਕੱਲੀ ਹੋ ਜਾਂਦੀ ਹਾਂ, ਵੀ ਤੁਸੀਂ ਇੱਥੇ ਬਹਿ ਜਾਓ, ਮੈਂ ਮਾਰ ਕੇ ਲਿਆਉਂਦੀ ਹਾਂ ਕੁਛ ਨਾ ਕੁਛ। ਭਾਈ ਉਹ ਤਾਂ ਚਲੀ ਜਾਂਦੀ ਹੈ। ਉੱਥੇ ਸੀ ਇੱਕ ਖੂਹ, ਖੂਹ ਦੇ ਵਿੱਚ ਦਿਓ ਰਹਿੰਦਾ ਸੀ। ਦਿਓ ਨਿਕਲਿਆ, ਉਹਨੇ ਉਹ ਰਾਜਾ ਫੜ ਲਿਆ। ਫੜ ਕੇ ਉਹਨੂੰ ਕਹਿਣ ਲੱਗਿਆ ਵੀ ਤੂੰ ਰੋਜ਼ ਸ਼ਿਕਾਰ ਮਾਰੀ ਜਾਂਦਾ ਹੈ, ਮੈਂ ਕੀ ਖਾਊਂਗਾ, ਤੂੰ ਤਾਂ ਹਟਦਾ ਹੀ ਨਹੀਂ, ਮੈਂ ਤੈਨੂੰ ਬਹੁਤ ਵਾਰ ਦੇਖਦਾ, ਤੂੰ ਤਾਂ ਹਟਦਾ ਹੀ ਨਹੀਂ, ਰੁਕਦਾ ਹੀ ਨਹੀਂ। ਭਾਈ ਉਹਨੇ ਕੈਦ ਕਰ ਲਿਆ ਉਹਨੂੰ। ਤਾਂ ਉਹ ਜਿਹੜੀਆਂ ਪਰੀਆਂ ਤੀਆਂ ਉਹ ਵੀ ਬਹੁਤ ਦੂਰ ਬੈਠੀਆਂ ਦੇਖ ਰਹੀਆਂ ਸੀ। ਜਦੋਂ ਉਹ ਕੁੜੀ ਆਈ, ਉਹਨੇ ਦੇਖਿਆ ਵੀ ਉਰੇ ਹੈ ਹੀ ਨਹੀਂ ਗਾ, ਘਰੇ ਗਈ ਮਹਿਲਾਂ 'ਚ ਉਹਦੇ, ਤਾਂ ਉਹ ਬੈਠੀਆਂ ਉੱਥੇ ਪਰੀਆਂ।
ਉਹ ਕਹਿਣ ਲੱਗੀ ਵੀ ਰਾਜਾ ਕਿੱਥੇ ਹੈ? ਉਹ ਕਹਿੰਦੀਆਂ ਵੀ ਉਹ ਤਾਂ ਜਿਹੜਾ ਖੂਹ 'ਤੇ ਬੈਠਾ ਸੀ ਨਾ ਰਾਜਾ, ਉੱਥੇ ਬੰਦ ਕਰ ਲਿਆ ਉਹ ਤਾਂ ਦਿਓ ਨੇ। ਉਹ ਕਹਿੰਦੀ ਫਿਰ ਤੁਸੀਂ ਮੈਨੂੰ ਪਹਿਲਾਂ ਉੱਥੇ ਨਾ ਦੱਸਿਆ। ਤਾਂ ਭਾਈ ਹੁਣ ਉਹ ਕਹਿਣ ਲੱਗੀ ਕੋਈ ਨਾ, ਮੈਂ ਲੈ ਕੇ ਆਊਂ ਉਹਨੂੰ ਛੁਡਾ ਕੇ। ਤਾਂ ਭਾਈ ਹੁਣ ਬਾਗੀ ਕੁੜੀ ਗਈ ਤਾਂ ਉੱਥੇ ਜਾ ਕੇ ਲਲਕਾਰਦੀ ਹੈ ਉਹਨੂੰ, ਦਿਓ ਨੂੰ। ਜਦੋਂ ਲਲਕਾਰਾ ਮਾਰਿਆ ਉਹਨੂੰ, ਕਹਿੰਦੀ ਨਿਕਲ ਬਾਹਰ। ਕੁੜੀ ਨੂੰ ਮਾਣ ਤੀ ਆਪਦੇ 'ਤੇ ਵੀ ਮੈਂ ਇਹਨੂੰ ਛੱਡੂੰਗੀ ਨਹੀਂ। ਤਾਂ ਉਹ ਭਾਈ ਨਿਕਲਿਆ, ਉਹਨੂੰ ਨਿਕਲਦੇ ਨੂੰ ਐ ਲੱਗੀ ਤਲਵਾਰ ਮਾਰਨ। ਉਹਨੇ ਵੀ ਦੇਖ ਲਿਆ ਵੀ ਲੈ ਵੀ ਵੱਜੀ ਤਲਵਾਰ, ਤਾਂ ਉਹਦੇ ਪੈਰੀਂ ਡਿੱਗ ਪਿਆ। ਕਹਿੰਦਾ ਅੱਜ ਤੋਂ ਬਾਅਦ ਮੈਂ ਕੁਛ ਨਹੀਂ ਕਰਦਾ, ਜਿਹੜਾ ਕੁਛ ਮਾਰ ਕੇ ਖਾਣਾ ਖਾ ਲਿਆ ਕਰੋ। ਉਹ ਕਹਿੰਦੀ ਅਸੀਂ ਤਾਂ ਖਾ ਲੂੰਗੀ ਮੈਂ ਤਾਂ, ਕਹਿੰਦੀ ਪਹਿਲਾਂ ਉਹਨੂੰ ਛੱਡ। ਉਹ ਭਾਈ ਛੱਡਤਾ, ਮੌਕਾ ਬਚਾਇਆ ਉਹਨੇ। ਤਾਂ ਫੇਰ ਇੱਕ ਦਿਨ ਆਈ ਰੋਜ਼ ਜਾਂਦੇ ਰਹੇ ਜਦੋਂ, ਉਹਨੇ ਭਾਈ ਫੇਰ ਭੇਸ ਵਟਾਇਆ ਆਪਦਾ ਦਿਓ ਨੇ, ਉਹਨੂੰ ਫੇਰ ਚੱਕ ਕੇ ਲੈ ਗਿਆ ਮੁੰਡੇ ਨੂੰ, ਰਾਜੇ ਨੂੰ। ਜਦੋਂ ਲੈ ਕੇ ਗਿਆ ਤਾਂ ਉਹ ਫੇਰ ਭਾਲਦੀ ਫਿਰਦੀ ਐ। ਜਦੋਂ ਘਰੇ ਗਈ ਤਾਂ ਉਹਨੂੰ ਫੇਰ ਪਰੀਆਂ ਨੇ ਦੱਸਿਆ ਵੀ ਉਹਨੂੰ ਤਾਂ ਫੇਰ ਲੈ ਗਿਆ ਉੱਥੇ। ਹੁਣ ਉਹ ਕਹਿਣ ਲੱਗੀ ਵੀ ਹੁਣ ਨਹੀਂ ਉਹਨੂੰ ਛੱਡਦੀ। ਤਾਂ ਉੱਥੋਂ ਭਾਈ ਫੇਰ ਆ ਗਈ ਉੱਥੇ। ਆਈ ਹੋਈ ਤਾਂ ਉਹਨੂੰ ਫੇਰ ਉਵੇਂ ਆ ਕੇ ਲਲਕਾਰਦੀ ਐ, ਤਲਵਾਰਾਂ ਦੋ ਰੱਖਦੀ ਐ ਮੂਹਰੇ ਸਿੰਨ ਕੇ। ਉੱਧਰੋਂ ਉਹ ਵੀ ਜਦੋਂ ਆਉਂਦਾ ਦਿਓ, ਹੁਣ ਉਹਨੂੰ ਵੀ ਪਤਾ ਵੀ ਉਹ ਤਾਂ ਐਂ ਖੜ੍ਹੀ ਹੋਊ ਮੈਨੂੰ ਮਾਰੂਗੀ, ਤਾਂ ਉਹਦੀ ਬਹੁਤ ਪਹੁੰਚ ਕਰਦਾ ਵੀ ਮੈਂ ਇਹਨੂੰ ਖਾ ਜਾਂ ਫੜ ਕੇ। ਉਹਨੂੰ ਕਹਿ ਰਿਹਾ ਵੀ ਅੱਜ ਤਾਂ ਮੇਰੇ ਕੋਲ ਆਪੀ ਸ਼ਿਕਾਰ ਆ ਗਿਆ ਚੱਲ ਕੇ, ਭਾਲਣ ਦੀ ਲੋੜ ਨਹੀਂ, ਅੱਗੇ ਮੈਂ ਉਹ ਤੋਂ ਮੰਗਾਉਂਦਾ ਰੋਜ਼, ਵੀ ਉਹ ਰਾਜੇ ਤੋਂ, ਉਹ ਤੋਂ ਮੰਗਾ ਕੇ ਖਾਂਦਾ, ਅੱਜ ਤਾਂ ਕਹਿੰਦਾ ਤੈਨੂੰ ਖਾਊਂਗਾ। ਭਾਈ ਉਹ ਜਾਂਦੀ ਐ, ਕਹਿੰਦੀ ਹਾਂ ਮੈਂ ਤੈਨੂੰ ਸ਼ਿਕਾਰ ਲਿਆ ਕੇ ਦਿੰਦੀ ਹਾਂ। ਤਾਂ ਉਹ ਧਰੀ ਬੈਠਾ ਕੜਾਹਾ ਤੇਲ ਦਾ ਵੀ ਮੈਨੂੰ ਸ਼ਿਕਾਰ ਲੈ ਕੇ ਆਊਗੀ। ਉਹ ਸੱਚੀ ਹੀ ਸ਼ਿਕਾਰ ਲੈ ਆਉਂਦੀ ਹੈ, ਆ ਕੇ ਉਹਨੂੰ ਬੁਲਾਉਂਦੀ ਹੈ ਵੀ ਆ ਜਾ। ਉਹਦੇ ਮਗਰ ਹੀ ਕੁੜੀ ਜਾ ਵੜਦੀ ਹੈ ਅੰਦਰ। ਜਾ ਕੇ ਜਿਹੜਾ ਉਹ ਸ਼ਿਕਾਰ ਹੁੰਦਾ ਲਿਆਈ ਲਿਆਉਂਦੀ ਹੈ ਉਹ ਮੂਨਾ ਦੀ ਡਾਰ, ਉਹ ਤਾਂ ਉਹ ਸਿੱਟ ਦਿੰਦਾ ਤੇਲ 'ਚ ਉਹ ਦਿਓ। ਤਾਂ ਇਹ ਆਪਸ 'ਚ ਅੱਖ ਮਿਲਾਉਂਦੇ ਨੇ, ਚੱਕ ਕੇ ਦਿਓ ਨੂੰ ਮੌਕਾ ਦੇਖ ਕੇ ਤੇਲ 'ਚ ਮਾਰਦੇ ਨੇ। ਤਾਂ ਉਹ ਵੀ ਵਿੱਚ ਹੀ ਮੱਚ ਜਾਂਦਾ। ਹੁਣ ਅੱਧ ਪਚੱਧ ਜਿਹਾ ਮਾਰਦਾ ਛਾਲਾਂ। ਚਲੋ, ਉਬਲਦੇ ਤੇਲ 'ਚ ਕਿਹਨੇ ਬਚਣਾ? ਫਿਰ ਭਾਈ ਉਹ ਮੱਚ ਜਾਂਦਾ। ਫੇਰ ਉਹਨੂੰ ਲੈ ਕੇ ਆਉਂਦੀ ਹੈ ਕੁੜੀ। ਫੇਰ ਆ ਕੇ ਉਹ ਕਹਿਣ ਲੱਗੀ, ਉਹ ਜਿਹੜਾ ਸ਼ਿਕਾਰ ਫੇਰ ਲਿਆਏ, ਲਿਆ ਕੇ ਬਣਾਇਆ ਕਰਿਆ, ਭਾਂਡੇ 'ਚ ਪਾ ਕੇ ਉਹ ਗੋਲੀਆਂ ਤੀਆਂ ਜਿਹੜੀਆਂ ਉਹ ਫੇਰ ਛੱਡਣ ਗਈਆਂ। ਉੱਦਾਂ ਕਿਤੇ ਉਹਨਾਂ ਦੀ ਕੋਈ ਮੋਰੀ ਤਾਕੀ ਖੁੱਲ੍ਹੀ ਰਹਿ ਗਈ ਮਹਿਲਾਂ 'ਚ। ਉਹਦੀ ਮਾਂ ਨੇ ਆ ਕੇ ਉਹ ਖੋਲ੍ਹਿਆ। ਉੱਦੇ 'ਚ ਅੱਗੇ ਤਾਂ ਉਹ ਆਪ ਖੋਲ੍ਹਦੀ ਤੀ ਲੋਕ, ਉੱਦੇ ਉਹਦੀ ਮਾਂ ਨੇ ਖੋਲ੍ਹੇ ਅੰਦਰੋਂ, ਉਹ ਖੁੱਲ੍ਹਾ ਰਹਿ ਗਿਆ ਕਿਤੇ ਉਹ ਤੋਂ ਗੇਟ, ਪਤਾ ਨਹੀਂ ਕੋਈ ਤਾਕੀ ਸੀ, ਗੇਟ ਦੇ ਵਿੱਚ ਤਾਕੀ ਸੀ, ਉਹ ਖੁੱਲ੍ਹੀ ਰਹੀ। ਤਾਂ ਭਾਈ ਉਹਨਾਂ ਨੇ ਉਹ ਦੇਖਣ ਲੱਗ ਗਈਆਂ। ਲੱਗੀਆਂ ਹੋਈਆਂ ਤਾਂ ਕੀ ਦੇਖਦੀਆਂ ਨੇ ਵੀ ਉਹ ਕੁੜੀ ਨੇ ਆਪਦਾ ਜਿਹੜਾ ਪਾਇਆ ਹੋਇਆ ਤੀ ਲੈਦਰ ਦਾ ਸੂਟ ਉਹ ਲਾਹਿਆ, ਤਾਂ ਉਹਦਾ ਤਿੰਨਾਂ ਕਮਰਿਆਂ 'ਚ ਚਾਨਣੇ ਚਾਨਣ ਹੋ ਗਿਆ ਉਹਦਾ। ਤਾਂ ਉਹ ਬੜੀਆਂ ਹੈਰਾਨ ਹੋਈਆਂ ਦੇਖ ਕੇ। ਉਹ ਸਮਝ ਗਈਆਂ ਕਿ ਉਹ ਵੀ ਪਰੀਆਂ ਸੀ ਵੀ ਇਹਦੇ ਤਾਂ ਦੇਖਿਆ ਮੱਥੇ 'ਤੇ ਚੰਦਰਮਾ। ਅਤੇ ਉਹ ਜਦੋਂ ਬੂਟ ਲਾਹੇ ਉਹਨੇ ਆਪਦੇ, ਤਾਂ ਉਹ ਵੀ ਦੇਖਿਆ ਵੀ ਇਹਦੇ ਤਾਂ ਪੈਰ 'ਚ ਵੀ ਪਦਮ ਹੈ, ਉਹ ਅੱਡ ਚਮਕਾਰੇ ਮਾਰਦਾ। ਆ ਕੇ ਭਾਈ ਰਾਜੇ ਨੂੰ ਦੱਸਿਆ ਵੀ ਉਹ ਮਾੜੀ ਮੋਟੀ ਨਹੀਂ ਹੈਗੀ, ਉਹ ਤਾਂ ਬਹੁਤ ਅਮੀਰ ਘਰ ਦੀ ਕੁੜੀ ਹੈ, ਰਾਜੇ ਦੀ ਧੀ ਹੈ ਅਤੇ ਇੰਨੀ ਸੋਹਣੀ ਹੈ, ਉਹਦੇ ਤਾਂ ਪਦਮ ਹੈ ਪੈਰ 'ਚ, ਚੰਦਰਮਾ ਮੱਥੇ 'ਤੇ। ਤਾਂ ਹੁਣ ਉੱਧਰੋਂ ਕੁੜੀ ਨੇ ਇਹਨੂੰ ਉਹ ਰਾਜਾ ਪਸੰਦ ਆ ਗਿਆ। ਅੱਜ ਰੋਜ਼ ਜਾਂਦੀ ਤੀ ਜਦੋਂ ਆਪਦੇ ਬਾਪ ਨੂੰ ਕਹਿਣ ਲੱਗੀ ਵੀ ਮੈਂ ਤਾਂ ਉਹਦੇ ਨਾਲ ਮੇਰਾ ਵਿਆਹ ਕਰ ਦੇ। ਉਹ ਕਹਿਣ ਲੱਗਿਆ ਵੀ ਵੀ ਮੈਨੂੰ ਤਾਂ ਠੀਕ ਨਹੀਂ ਲੱਗਦਾ, ਵੀ ਉਹ ਤਾਂ ਵੱਡਾ ਉਮਰ ਦਾ। ਉਹ ਕਹਿੰਦੀ ਕਿੰਨਾ ਕੁ ਵੱਡਾ ਹੋਊ? ਦਸ ਸਾਲ ਵੱਡਾ ਹੋਊ, ਕਹਿੰਦੀ ਪੰਦਰਾਂ ਸਾਲ ਹੋਊ, ਵੀ ਮੈਨੂੰ ਪਸੰਦ ਹੈ। ਉਹੀ ਭਾਈ ਜਿਵੇਂ ਉਹਨੂੰ ਜੋਤਸ਼ੀ ਨੇ ਦੱਸਿਆ ਸੀ, ਤਾਂ ਉਹਨਾਂ ਦਾ ਵਿਆਹ ਹੋ ਗਿਆ। ਵਿਆਹ ਹੋਇਆ ਹੋਇਆ ਤਾਂ ਹੁਣ ਉਹ ਆਪਦਾ ਘਰੇ ਉਹਦੇ ਬਾਗੀ, ਹੁਣ ਆਪਦਾ ਰੰਗੀ ਵੱਸਦੇ ਨੇ। ਇੰਨੀ ਕੁ ਮੇਰੀ ਬਾਤ। ਧੰਨਵਾਦ ਜੀ।